ਤਾਂ ਸਾਡੇ ਅੱਜ ਦੇ ਮੁੱਖ ਮਹਿਮਾਨ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਮੋਗਾ ਮੈਡਮ ਸ਼੍ਰੀਮਤੀ ਮੰਜੂ ਭਾਰਦਵਾਜ ਜੀ ਤੇ ਉਹਨਾਂ ਦੇ ਨਾਲ ਆਏ ਹੋਈ ਸਮੁੱਚੀ ਸਾਡੀ ਜ਼ਿਲ੍ਹਾ ਟੀਮ, ਸਾਡੇ ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਨਿਸ਼ਾਨ ਸਿੰਘ ਜੀ, ਉਹਨਾਂ ਦੇ ਨਾਲ ਆਏ ਹੋਏ ਸਾਡੇ ਜ਼ਿਲ੍ਹਾ ਕੋਆਰਡੀਨੇਟਰ ਮਨਮੀਤ ਸਿੰਘ ਰਾਏ ਤੇ ਉਹਨਾਂ ਦੇ ਨਾਲ ਆਏ ਹੋਏ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀ ਦੇਵੀ ਪ੍ਰਸਾਦ ਜੀ ਅਤੇ ਸਾਡੇ ਸੈਂਟਰ ਖਾਈ ਦੇ ਸੈਂਟਰ ਹੈੱਡ ਟੀਚਰ ਸਰਦਾਰ ਸ਼ਮਸ਼ੇਰ ਸਿੰਘ ਜੀ, ਸਾਡੇ ਬਲਾਕ ਦੇ ਰਿਸੋਰਸ ਪਰਸਨ ਕੁਲਵੰਤ ਸਿੰਘ ਜੀ ਤੇ ਹੋਰ ਵੀ ਮੇਰੇ ਅਧਿਆਪਕ ਸਾਥੀ ਆਏ ਆ। ਅਸੀਂ ਆਪਣੇ ਹੈੱਡ ਟੀਚਰ ਮੈਡਮ ਸੰਦੀਪ ਕੌਰ ਵੱਲੋਂ ਤੇ ਸਮੁੱਚੇ ਸਟਾਫ ਵੱਲੋਂ ਤੁਹਾਡੀਆਂ ਤੁਹਾਡਾ ਜੀ ਆਇਆਂ ਨੂੰ ਆਖਦੇ ਆ ਜੀ। ਜਿਹੜੀ ਇਹ ਅੱਜ ਵੈਨ ਲੱਗਣ ਜਾ ਰਹੀ ਆ, ਇਸ ਦੇ ਵਿੱਚ ਜੋ ਯੋਗਦਾਨ ਆ ਉਹ ਪਿੰਡ ਦੇ ਸਰਪੰਚ ਸਰਦਾਰ ਸੁਖਵਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਤਵੰਤੇ ਸੱਜਣ, ਸਹਿਯੋਗੀ ਸੱਜਣ, ਜਿਨ੍ਹਾਂ ਨੇ ਇਸ ਵੈਨ ਦੇ ਵਿੱਚ ਆਪਣੀ ਸ਼ਰਧਾ ਦੇ ਮੁਤਾਬਕ ਹਿੱਸਾ ਪਾਇਆ। ਸਭ ਤੋਂ ਵੱਡਾ ਦਾਨ ਹੁੰਦਾ ਕਿਸੇ ਵੀ ਬੱਚੇ ਨੂੰ ਸਿੱਖਿਅਤ ਕਰਨਾ। ਇਸ ਵੈਨ ਦੇ ਨਾਲ ਲੱਗਣ ਦੇ ਨਾਲ ਜਦੋਂ ਅਸੀਂ ਕੱਲ੍ਹ ਹੀ ਵੈਨ ਪਾਈ ਆ ਤੇ ਇਸ ਦੀਆਂ ਪਿਕਚਰ ਵਗੈਰਾ ਸ਼ੇਅਰ ਕੀਤੀਆਂ ਆਪਣੇ ਮਾਪੇ ਮਾਪਿਆਂ ਦੇ ਜੋ WhatsApp group ਪਾਏ ਆ, ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਆ ਮੈਡਮ ਕਿ ਕੱਲ੍ਹ ਹੀ ਸਾਡੇ ਕੋਲੇ ਦਸ ਬੱਚਿਆਂ ਦਾ ਪ੍ਰਾਈਵੇਟ ਸਕੂਲ 'ਚ ਦਾਖਲਾ ਹੋਇਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਮੇਰੇ ਕੋਲੇ ਪਿਕਚਰ ਵੀ ਆ, ਹਜੇ ਅਸੀਂ ਪਾਉਣੀਆਂ, ਵੀ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬ ਘਰ ਘਰ ਸਾਡੇ ਨਾਲ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟ ਕੇ ਸਾਡੇ ਸਰਕਾਰੀ ਸਕੂਲ ਵਿੱਚ ਦਾਖਲ ਕਰਾਉਣ ਲਈ ਗਏ। ਇਹ ਹਕੀਕਤ ਆ। ਕੱਲ੍ਹ ਜਦੋਂ ਸਾਡੇ ਮਾਨਯੋਗ ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਨਿਸ਼ਾਨ ਸਿੰਘ ਜੀ ਦਾ ਫੋਨ ਆਇਆ, ਉਹਨਾਂ ਨੇ ਵਧਾਈ ਦੇਣੀ ਸੀ। ਮੇਰੀ ਫੋਨ ਤੇ ਜੋ ਕਾਲ ਆਈ ਤਾਂ ਸਰਪੰਚ ਸਾਹਿਬ ਤੇ ਮੈਂ ਇੱਥੋਂ ਡੇਢ ਕਿਲੋਮੀਟਰ ਪੈਂਦੀ ਆ ਆਪਣੀ ਬਸਤੀ, ਜਿੱਥੋਂ ਆਪਣੇ ਕੋਲੇ ਮੈਡਮ ਬੱਚੇ ਆਉਂਦੇ ਆ, ਉੱਥੇ ਅਸੀਂ ਕਰ ਰਹੇ ਸੀ ਤੇ ਉਹਨਾਂ ਦੇ ਨਾਲ ਹੀ ਸਰਪੰਚ ਸਾਹਿਬ ਦੇ ਨਾਲ ਵਧਾਈਆਂ ਦਿੱਤੀਆਂ, ਕਿਉਂਕਿ ਉਸ ਟਾਈਮ ਵੀ ਦੁਪਹਿਰ ਦੇ ਬਾਰਾਂ ਇੱਕ ਵਜੇ ਸਰਪੰਚ ਸਾਹਿਬ ਸਵੇਰ ਸਾਢੇ ਨੌ ਵਜੇ ਤੋਂ ਮੇਰੇ ਨਾਲ ਸੀਗੇ।
ਕੋਈ ਵੀ ਇਹਨਾਂ ਨੇ ਹਿੰਮਤ ਕੀਤੀ, ਪੈਸਾ ਲਾਇਆ, ਉਸ ਪੈਸੇ ਦਾ ਅਰਥ ਫੇਰ ਹੀ ਆ ਜੇਕਰ ਅਸੀਂ ਉਹ ਤੋਂ ਵੱਧ ਤੋਂ ਵੱਧ ਲਾਹਾ ਲਈਏ। ਹੁਣ ਇਹ ਸਾਡੇ ਸਿਰ, ਮੈਂ ਕਹਿੰਦਾ, ਜ਼ਿੰਮੇਵਾਰੀ ਬਣ ਚੁੱਕੀ ਆ। ਪਿੰਡ ਨੇ ਪਹਿਲਾਂ ਵੀ ਸਹਿਯੋਗ ਦਿੰਦੇ ਆ ਰਹੇ ਆ, ਪਹਿਲਾਂ ਪੁਰਾਣੇ ਸਰਪੰਚ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਇਦੋਂ ਪਹਿਲਾਂ ਜੋ ਤੁਸੀਂ ਇਦੋਂ ਮਗਰ ਆਲੀਸ਼ਾਨ ਦਫ਼ਤਰ ਦੇਖ ਰਹੇ ਹੋ, ਉਹ ਇੱਥੋਂ ਦੇ ਸਾਬਕਾ ਸਰਪੰਚ ਪਹਿਲਾਂ ਹੁੰਦੇ ਸੀ ਸੁਖਵਿੰਦਰ ਸਿੰਘ, ਅੱਜ ਵੀ ਉਹ ਸਾਡੇ ਵਿੱਚ ਮੌਜੂਦ ਆ। ਇਹ ਉਹਨਾਂ ਨੇ ਆਪਣੀ ਮਾਤਾ ਦੀ ਯਾਦ ਵਿੱਚ ਬਣਾ ਕੇ ਦਿੱਤਾ। ਜਦੋਂ ਵੀ ਕੋਈ ਵੀ ਅਧਿਆਪਕ ਮਿਹਨਤ ਕਰਦਾ, ਉਹ ਮਿਹਨਤ ਹੋਰ ਦੁੱਗਣੀ ਕਰਦਾ ਜਦੋਂ ਉਸਦੇ ਪਿੰਡ ਦੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਆ। ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਆ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਲਗਾਤਾਰ ਛੇ ਵਾਰ ਕਰਾਟੇ ਟੀਮ ਦੇ ਵਿੱਚ ਇਸ ਪਿੰਡ ਦੇ ਇਸ ਪ੍ਰਾਇਮਰੀ ਸਕੂਲ ਦੇ ਬੱਚੇ ਕਰਾਟੇ ਗੇਮ ਦੇ ਵਿੱਚ ਸਟੇਟ ਜਾ ਕੇ ਆਏ ਆ, ਜੋ ਕਿ ਇੱਕ ਤਰ੍ਹਾਂ ਦਾ ਰਿਕਾਰਡ ਆ।
ਦੋਸਤਾਂ ਮਿੱਤਰਾਂ ਨੂੰ, ਪੰਚਾਇਤ ਨੂੰ ਔਰ ਆਪਣੇ ਜਿਹੜੇ ਬਾਹਰੋਂ ਸਟਾਫ ਆਇਆ, ਅਫਸਰ ਸਾਹਿਬਾਨ ਨੂੰ, ਸਭ ਦਾ ਜੀ ਆਇਆਂ, ਧੰਨਵਾਦ। ਮੇਰੀ ਬੇਨਤੀ ਇਹ ਹੈ ਕਿ ਸਕੂਲ ਆਪਣਾ ਵਧੀਆ, ਆਪਣਾ ਸਰਪੰਚ ਸਾਹਿਬ ਵੀ ਵਧੀਆ। ਇੱਥੇ ਕੀ ਹੈ, ਜਿਵੇਂ ਸਾਡੇ ਬੱਚੇ ਪੜ੍ਹਦੇ ਆ ਨਾ, ਮੈਂ ਆਪਦੇ ਘਰ ਤੋਂ ਤਿੰਨ ਬੱਚੇ ਐਤਕੀਂ ਸਰ ਪ੍ਰਾਈਵੇਟ ਸਕੂਲ ਤੋਂ ਹਟਾ ਕੇ ਇੱਥੇ ਲਾਏ। ਠੀਕ ਹੈ ਜੀ। ਬਾਕੀ ਬਾਈ ਤੁਹਾਨੂੰ ਵੀ ਹੈ, ਤੁਸੀਂ ਵੀ ਸਾਰੇ ਬੱਚਿਆਂ ਨੂੰ ਹਟਾ ਕੇ ਆਪਣੇ ਇੱਥੇ ਲਾਓ, ਜਿਵੇਂ ਆਪਣਾ ਮਨ ਗੱਲ ਕਰਦਾ, ਕਿਉਂਕਿ ਅਸੀਂ ਪਹਿਲਾਂ ਪੜ੍ਹਦੇ ਸੀ, ਸਾਰੇ ਇਕੱਠੇ ਪੜ੍ਹਦੇ ਸੀ, ਵਧੀਆ ਵਧੀਆ ਸਕੂਲ ਦਾ ਮਾਹੌਲ ਸੀ, ਪਰ ਉਵੇਂ ਸਕੂਲ ਦਾ ਮਾਹੌਲ ਬਣ ਜਾਵੇ ਸਭ ਤੋਂ ਵਧੀਆ। ਫਿਰ ਆਪਣਾ ਸਕੂਲ ਅੱਠਵੀਂ ਤੋਂ ਦਸਵੀਂ ਦਾ, ਦਸਵੀਂ ਤੋਂ ਬਾਰ੍ਹਵੀਂ ਦਾ ਹੋ ਸਕਦਾ। ਹੋ ਤਾਂ ਜੇ ਇੱਥੇ ਆਪਣੇ ਸਕੂਲ ਦੇ ਵਿੱਚ ਬੱਚੇ ਵਧਣਗੇ, ਇਕੱਲੇ ਸਾਡੇ ਬੱਚਿਆਂ ਨਾਲ ਨਹੀਂ ਵਧਣੇ, ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਥੇ ਲਾਉਣ ਦੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਨਿਸ਼ਾਨ ਸਿੰਘ ਜੀ, ਪਿੰਡ ਦੇ ਸਰਪੰਚ ਸਾਹਿਬ, ਪਿੰਡ ਦੇ ਪਤਵੰਤੇ ਮੈਂਬਰਸ ਜਿੰਨੇ ਵੀ ਇਸ ਅੱਜ ਦੇ ਸਮਾਰੋਹ 'ਚ ਸ਼ਾਮਲ ਹੋਣ ਲਈ ਇੱਥੇ ਪਹੁੰਚੇ ਨੇ ਤੇ ਸਕੂਲ ਦਾ ਸਟਾਫ, ਸੌਰੀ, ਮੈਂ ਬੀਪੀਓ ਸਾਹਿਬ ਦਾ ਨਾਮ ਲੈਣਾ ਭੁੱਲ ਗਈ, ਬੀਪੀਓ ਸ਼੍ਰੀ ਦੇਵੀ ਪ੍ਰਸਾਦ ਜੀ ਤੇ ਸੀਐਸਟੀ ਔਰ ਸਕੂਲ ਦਾ ਸਟਾਫ। ਮੈਨੂੰ ਅੱਜ ਇਸ ਫੰਕਸ਼ਨ 'ਚ ਆਉਣ ਦਾ ਮੌਕਾ ਮਿਲਿਆ। ਪਿੰਡ ਦੀ ਇੰਨੀ ਮੌਜੂਦਗੀ ਲੋਕਾਂ ਦੀ ਦੇਖ ਕੇ ਚੰਗਾ ਲੱਗਿਆ ਕਿ ਇਹ ਇੱਕ ਮਿਸਾਲ ਪਿੰਡ ਕਾਇਮ ਕਰ ਰਿਹਾ। ਆਮ ਤੌਰ ਤੇ ਸਾਡੇ ਪਿੰਡਾਂ 'ਚ ਇੰਨਾ ਭਰਾਤਰੀ ਭਾਵ ਜਿਹੜਾ ਹੈ ਉਹ ਦੇਖਣ 'ਚ ਹੁਣ ਨਹੀਂ ਮਿਲਦਾ। ਬਟ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਕੂਲ ਦੇ ਲਈ, ਸਿੱਖਿਆ ਦੇ ਲਈ ਬੜੇ ਚੇਤੰਨ ਲੋਕ ਹੋ। ਮੈਂ ਦਾਖਾ ਪਿੰਡ ਦੀ ਉਦਾਹਰਨ ਦਿੰਦੀ ਹੁੰਦੀ ਹਾਂ ਕਿ ਉਸ ਪਿੰਡ ਦੇ ਵਿੱਚ ਐਨ ਆਰ ਆਈਜ਼ ਔਰ ਜਿੰਨੇ ਵੀ ਲੋਕ ਸੀਗੇ, ਉਹ ਕਹਿੰਦੇ ਸੀ, ਮੈਡਮ, ਜੇ ਸਾਡੇ ਆਪਸੀ ਵਿਚਾਰਕ ਮਤਭੇਦ ਹੈਗੇ ਵੀ ਹੈ ਤਾਂ ਅਸੀਂ ਸਕੂਲ ਦੀ ਥੜੀ ਤੋਂ ਬਾਹਰ ਰੱਖਾਂਗੇ, ਸਕੂਲ ਦੇ ਅੰਦਰ ਅਸੀਂ ਸਾਰੇ ਇੱਕ ਹੈ, ਕਿਉਂਕਿ ਅਸੀਂ ਸਿਰਫ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਬੱਚੇ ਪੜ੍ਹ ਜਾਣ। ਤਾਂ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹ ਵਾਕਈ ਤਾਰੀਫ ਦੇ ਕਾਬਲ ਹੈ ਕਿ ਤੁਸੀਂ ਸਾਰੇ ਆਪਣੀ ਭਵਿੱਖੀ ਪੀੜ੍ਹੀ ਨੂੰ ਸਾਂਭਣ ਦੇ ਲਈ, ਉਹਨਾਂ ਦੇ ਭਵਿੱਖ ਨੂੰ ਬਣਾਉਣ ਦੇ ਲਈ, ਸਿੱਖਿਆ ਦੇ ਪੱਧਰ 'ਚ ਅਧਿਆਪਕਾਂ ਦੀ ਸਪੋਰਟ ਕਰਨ ਦੇ ਲਈ ਤੁਸੀਂ ਸਾਰੇ ਇੱਕ ਹੋ ਤੇ ਅੱਜ ਇਕੱਠੇ ਇਸ ਸਮਾਰੋਹ 'ਚ ਸ਼ਾਮਲ ਹੋ। ਬਹੁਤ ਬਹੁਤ ਵਧਾਈ ਹੈ। ਸਾਡੇ ਲਈ ਵੀ ਇਹ ਮਾਣ ਦੀ ਗੱਲ ਹੈ। ਹੁਣੀ ਮੈਂ ਇਸ ਤੋਂ ਪਹਿਲਾਂ ਬਾਘਾ ਪੁਰਾਣਾ ਬਲਾਕ ਦੇ ਵਿੱਚ ਵੀ ਗੱਲ ਕਰਕੇ ਆਈ ਹਾਂ ਇਸ ਪਿੰਡ ਦੇ ਸਕੂਲ ਦੀ ਕਿ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਲੋਕਾਂ ਨੇ, ਸਾਰਿਆਂ ਨੇ, ਪਿੰਡ ਦੇ ਲਈ ਕੁਝ ਵੀ ਔਖਾ ਨਹੀਂ ਹੈ। ਸਾਡੇ ਪ੍ਰਾਇਮਰੀ ਸਕੂਲਸ ਕੋਲ ਅੱਗੇ ਫੰਡਾਂ ਦੀ ਕਮੀ ਹੁੰਦੀ ਸੀ, ਸਰਕਾਰ ਵੱਲੋਂ ਵੀ ਕਾਫੀ ਗ੍ਰਾਂਟਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਵੀ ਨੇ। ਬਹੁਤ ਸਾਰੇ ਸਕੂਲਾਂ ਨੂੰ ਗ੍ਰਾਂਟਾਂ ਇੱਕ ਕਰੋੜ ਤੱਕ ਵੀ ਇੱਕ ਇੱਕ ਸਕੂਲ ਨੂੰ ਮਿਲੀ ਹੈ। ਜ਼ਿਲ੍ਹੇ ਦੇ ਹੁਣ ਹਫਤਾ ਪਹਿਲਾਂ ਅਸੀਂ ਸੋਲਾਂ ਸਕੂਲਾਂ ਨੂੰ ਚਾਲੀ ਲੱਖ ਤੋਂ ਉੱਪਰ ਦੀ ਗ੍ਰਾਂਟ ਜਾਰੀ ਕੀਤੀ ਹੈ। ਸਾਡੇ ਚਾਰ ਸਕੂਲ ਅਜਿਹੇ ਨੇ ਜਿਹੜੇ ਬਣ ਚੁੱਕੇ ਆ, ਜਿਨ੍ਹਾਂ 'ਚ ਇੱਕ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਜਾਰੀ ਹੋਈ ਸੀ। ਸਰਕਾਰ ਦੇ ਵੱਲੋਂ ਦੀ ਪੈਸਾ ਦੇਣ ਦੇ ਵਿੱਚ ਕੋਈ ਮਤਲਬ ਕੁਤਾਹੀ ਵੀ ਨਹੀਂ ਕਹੀ ਜਾ ਸਕਦੀ। ਸਭ ਤੋਂ ਅਹਿਮ ਏਜੰਡਾ ਸਰਕਾਰ ਦੇ ਲਈ ਵੀ ਐਜੂਕੇਸ਼ਨ ਹੈ, ਪਰ ਗ੍ਰਾਂਟਾਂ ਲੈਣ ਦਾ ਇੱਕ ਮਾਪਦੰਡ ਹੈ ਕਿ ਬੱਚਿਆਂ ਦੀ ਗਿਣਤੀ ਵੱਧ ਹੋਵੇ ਤੇ ਜਿੱਥੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਹੋਣਗੇ, ਉਸ ਸਕੂਲ ਨੂੰ ਪਹਿਲ ਦਿੱਤੀ ਜਾਂਦੀ ਹੈ ਗ੍ਰਾਂਟ ਦੇਣ 'ਚ। ਸੋ ਐਨਰੋਲਮੈਂਟ ਇੱਕ ਬਹੁਤ ਵੱਡਾ ਇਸ਼ੂ ਹੈ ਔਰ ਸਾਡੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਐਨਰੋਲਮੈਂਟ ਵਧਾਉਣ ਦਾ ਇੱਕੋ ਹੀ ਤਰੀਕਾ ਹੈ। ਟੀਚਰ ਬੜੇ ਮਿਹਨਤੀ ਨੇ, ਸੰਦੀਪ ਜੀ ਵਰਗੇ ਇੱਥੇ ਟੀਚਰ ਬੈਠੇ ਨੇ, ਐਚਡੀ ਵੀ ਮੈਡਮ ਬਹੁਤ ਮਿਹਨਤ ਕਰ ਰਹੇ ਹੈ। ਤੁਹਾਡਾ ਸਾਰਿਆਂ ਦਾ ਇਸ ਸਮਾਰੋਹ 'ਚ ਆਣਾ, ਵੈਨ ਦੇ ਲਈ ਸਕੂਲ ਦੇ ਟੀਚਰਸ ਨੂੰ ਸਪੋਰਟ ਕਰਨਾ, ਇਹ ਦੱਸਦਾ ਹੈ ਕਿ ਟੀਚਰ ਸਕੂਲ ਦੇ ਵਿੱਚ ਮਿਹਨਤ ਕਰ ਰਿਹਾ, ਕਿਉਂਕਿ ਪਿੰਡ ਉਦੋਂ ਹੀ ਪਿੱਛੇ ਤੁਰਦਾ ਹੈ ਜਦੋਂ ਅਧਿਆਪਕ ਚਾਨਣ ਮੁਨਾਰੇ ਬਣ ਕੇ ਆਪ ਅੱਗੇ ਤੁਰ ਰਹੇ ਹੁੰਦੇ। ਸੋ ਪਿੰਡ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਬੇਨਤੀ ਕਰੂੰਗੀ ਕਿ ਭਵਿੱਖ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਲਈ ਇੱਕ ਰਹਿ ਕੇ ਸਕੂਲ ਨੂੰ ਸਪੋਰਟ ਕਰਨੀ ਹੈ। ਜਿਹੜਾ ਪਿੰਡ ਆਪਣੇ ਬੱਚਿਆਂ ਦੇ ਪੜ੍ਹਾਈ ਨੂੰ, ਸਿੱਖਿਆ ਨੂੰ ਸਾਂਭ ਗਿਆ, ਉਹਨੇ ਆਪਣੀ ਭਵਿੱਖੀ ਪੀੜ੍ਹੀ ਬਚਾ ਲਈ।
ਆਉਣਾ। ਇੱਕ ਸਾਲ ਤਾਂ ਸਟੇਟ ਦੇ ਵਿੱਚੋਂ ਅਸੀਂ ਥਰਡ ਪੋਜੀਸ਼ਨ ਹਾਸਲ ਕੀਤੀ ਆ, ਜਿਸ ਦੀ ਕਿ ਉਦਾਹਰਨ ਸਾਡੇ ਅੰਦਰ ਪਈ ਟਰੋਫੀ ਹੈ। ਅਸੀਂ ਮਿਹਨਤ ਕਰ ਰਹੇ ਆ, ਜੀ ਜਾਨ ਨਾਲ ਕਰ ਰਹੇ ਆ, ਉਦੋਂ ਹੌਸਲਾ ਉਦੋਂ ਹੋਰ ਵੱਧਦਾ। ਜਦੋਂ ਵੀ ਅਸੀਂ, ਮੇਰੀ ਦੋ ਹਜ਼ਾਰ ਸੋਲਾਂ ਤੋਂ ਇੱਥੇ ਭਰਤੀ ਆ, ਪਿੰਡ ਦੀਆਂ ਦੋ ਤਿੰਨ ਪੰਚਾਇਤਾਂ ਆ ਕੇ ਉੱਠ ਗਈਆਂ, ਹਰ ਇੱਕ ਪੰਚਾਇਤ ਨੇ ਸਾਡੇ ਸਕੂਲ ਨੂੰ ਸਾਥ ਦਿੱਤਾ। ਪਾਣੀ ਦੇ ਬੋਰ ਦੀ ਸਮੱਸਿਆ ਸੀ, ਪਾਣੀ ਦਾ ਬੋਰ ਕਰਾ ਕੇ ਦਿੱਤਾ, ਮੋਟਰ ਲਵਾ ਕੇ ਦਿੱਤੀ ਪਿਛਲੀ ਪੰਚਾਇਤ ਨੇ। ਇੱਧਰ ਕੰਧ ਡਿੱਗੀ ਵੀ ਸੀਗੀ ਲੰਮੀ, ਤੁਸੀਂ ਕੰਧ ਦੇਖਦੇ ਆ, ਇਹ ਵੀ ਪੁਰਾਣੀ ਪੰਚਾਇਤ ਨੇ ਕਢਾ ਕੇ ਦਿੱਤੀ। ਹੁਣ ਜਦੋਂ ਸਰਪੰਚ ਸਾਹਿਬ ਆਏ, ਇਹਨਾਂ ਨੇ ਮੰਗ ਰੱਖੀ ਵੀ ਸਾਡੇ ਕੋਈ ਹਿੱਸੇ ਕੋਈ ਦੱਸੋ ਜੀ, ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਇਹਨਾਂ ਨੂੰ ਅਸੀਂ ਸਮੁੱਚੇ ਸਟਾਫ ਨੇ ਇਹ ਬੇਨਤੀ ਕੀਤੀ, ਕਿਉਂਕਿ ਸਾਡੇ ਵਿੱਚ ਕੋਈ ਕਮੀ ਨਹੀਂ ਸੀ ਖੇਡਾਂ ਵਿੱਚ, ਪੜ੍ਹਾਈ ਪੱਖੋਂ ਸਾਡਾ ਸਕੂਲ ਵਧੀਆ ਮੂਹਰਲੇ ਸਕੂਲਾਂ ਵਿੱਚ ਆਉਂਦਾ ਰਿਹਾ ਗਾ। ਸਾਡੀ ਸਮੱਸਿਆ ਇਹ ਆ ਵੀ ਜਿਹੜੀ ਸਾਰੀ ਆਬਾਦੀ ਆ ਇਸ ਪਿੰਡ ਦੀ, ਉਹ ਇੱਥੋਂ ਲਗਭਗ ਸਵਾ ਕਿਲੋਮੀਟਰ, ਡੇਢ ਕਿਲੋਮੀਟਰ ਬੱਸ ਆ ਜੀ, ਉੱਥੋਂ ਆਉਂਦੀ ਆ। ਸਾਡੇ ਕੋਲੇ ਬੱਚਿਆਂ ਦੇ ਮਾਪੇ ਆਉਂਦੇ ਸੀ। ਇਸ ਟਾਈਮ ਉਹਨਾਂ ਨੇ ਇਹ ਕਹਿਤਾ ਸੀ, ਜਾਂ ਤਾਂ ਜੀ ਕਿਸੇ ਵੈਨ ਦਾ ਪ੍ਰਬੰਧ ਕਰ ਲਓ, ਜਾਂ ਰਸਤੇ ਦੇ ਵਿੱਚ ਕੁੱਤੇ ਪੈ ਜਾਂਦੇ ਆ, ਨਿੱਕੇ ਬੱਚੇ ਆਉਂਦੇ ਆ, ਅਸੀਂ ਆਪਣੇ ਬੱਚੇ ਜ਼ਖਮੀ ਨਹੀਂ ਕਰਾਉਣੇ। ਅਸੀਂ ਇਹਨਾਂ ਕੋਲੇ ਮੰਗ ਰੱਖੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਉਹ ਮਾਪੇ ਵੀ ਸਾਡੇ ਵਿੱਚ ਬੈਠੇ ਆ ਪਿੱਛੇ। ਸਾਡੇ ਨਾਲੋਂ ਵੱਧ ਖੁਸ਼ੀ ਉਹਨਾਂ ਮਾਪਿਆਂ ਨੂੰ ਹੋ ਰਹੀ ਆ, ਕਿਉਂਕਿ ਦੁਪਹਿਰ ਦੇ ਸਮੇਂ ਜਦੋਂ ਬਾਰਾਂ ਇੱਕ ਵਜੇ ਨਰਸਰੀਆਂ ਨੂੰ ਛੁੱਟੀ ਮਿਲਦੀ ਸੀ, ਲਗਭਗ ਡੇਢ ਕਿਲੋਮੀਟਰ ਨੂੰ ਬੱਚੇ ਤੁਰ ਕੇ ਜਾਂਦੇ ਸੀ। ਸਾਨੂੰ ਵੀ ਉਦੋਂ ਦੇਖ ਕੇ ਜਾਣੀ ਦੀ ਇਹ ਦੇਖ ਕੇ ਜਾਂਦੀ ਘਬਰਾਹਟ ਹੁੰਦੀ ਸੀ ਵੀ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਵੀ ਪੈਂਦਾ, ਉੱਥੋਂ ਦੇ ਕੁੱਤੇ ਵੀ ਪੈ ਜਾਂਦੇ ਸੀਗੇ। ਅੱਜ ਅਸੀਂ ਸਮੁੱਚੇ ਪਿੰਡ ਦਾ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਇਸ ਛੁੱਟੀ ਤੋਂ ਆਪਣੇ ਘਰਾਂ 'ਚ ਜਾਵਾਂਗੇ ਤੇ ਸਾਨੂੰ ਆਪਣੇ ਬੱਚਿਆਂ ਦਾ ਫਿਕਰ ਨਹੀਂ ਹੋਊਗਾ ਕਿ ਰਸਤੇ ਦੇ ਵਿੱਚ ਉਹ ਸੁਰੱਖਿਅਤ ਆਪਣੇ ਘਰਾਂ ਦੇ ਵਿੱਚ ਇਸ ਵੈਨ ਦੇ ਰਾਹੀਂ ਪਹੁੰਚਣਗੇ। ਅਸੀਂ ਸਮੁੱਚੇ ਸਟਾਫ ਦੇ ਵੱਲੋਂ ਪਿੰਡ ਦਾ, ਸਮੁੱਚੇ ਪੰਚਾਇਤ ਦਾ, ਜਿਨ੍ਹਾਂ ਨੇ ਇਹ ਬਹੁਤ ਹੀ ਵਧੀਆ ਉਦਮ ਕੀਤਾ। ਇਹ ਉਦਮ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਵਿੱਚ ਅਸੀਂ ਆਪਣੇ ਪੱਧਰ ਤੇ ਲਾ ਰਹੇ ਹਾਂ। ਉਹਨਾਂ ਨੇ ਬਕਾਇਦਾ ਵੈਨ ਕਮੇਟੀ ਬਣਾਈ ਆ, ਬਕਾਇਦਾ ਡਰਾਈਵਰ ਆਪਣਾ ਰੱਖਣਾ, ਤੇਲ ਪਾਣੀ ਵੀ ਉਹਨਾਂ ਦਾ। ਕਹਿੰਦੇ ਮਾਸਟਰ ਜੀ ਤੁਹਾਡਾ ਕੰਮ ਪੜ੍ਹਾਉਣਾ, ਤੁਸੀਂ ਪੜ੍ਹਾਉਣਾ ਤੇ ਖੇਡਾਂ ਵਿੱਚ ਲੈ ਕੇ ਜਾਣਾ। ਸਾਰੀ ਸਾਨੂੰ ਕੋਈ ਟੈਨਸ਼ਨ ਨਹੀਂ ਜੀ। ਇੱਕ ਡਰਾਈਵਰ ਉਹਨਾਂ ਨੇ ਬਕਾਇਦਾ ਰੱਖ ਲਿਆ, ਦੋ ਡਰਾਈਵਰ ਹੋਰ ਐਕਸਟਰਾ ਰੱਖੇ ਹੋਏ ਆ। ਜੇ ਕਿਸੇ ਨੂੰ ਛੁੱਟੀ ਹੋ ਗਈ, ਉਹ ਕਹਿੰਦੇ ਜੀ ਅਸੀਂ ਗੇੜੇ ਲਾਵਾਂਗੇ, ਬਕਾਇਦਾ ਉਹਨਾਂ ਨੂੰ ਤਨਖਾਹ ਦੇਣਗੇ। ਇਹ ਬਹੁਤ ਹੀ ਵੱਡਾ ਉਦਮ ਆ, ਕਿਉਂਕਿ ਸਾਧਨ ਤਾਂ ਲੱਗ ਜਾਂਦੇ ਆ, ਉਹਨਾਂ ਨੂੰ ਚਲਾਉਣਾ ਤੇ ਮੇਨਟੇਨ ਕਰਨਾ, ਜ਼ਿੰਮੇਵਾਰੀ ਲੈਣੀ, ਉਹ ਵੱਡਾ ਕੰਮ ਹੁੰਦਾ। ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਫੇਰ ਕਰਦੇ ਹਾਂ, ਕਿਉਂਕਿ ਜਦੋਂ ਜਿਸ ਪਰਿਵਾਰ ਦਾ ਮੁਖੀਆ ਉਸ ਫੰਕਸ਼ਨ ਦੇ ਵਿੱਚ ਸ਼ਾਮਲ ਹੋ ਜਾਵੇ ਤਾਂ ਉਸ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ।
ਸਾਡੇ ਪਰਿਵਾਰ ਦਾ ਮੁਖੀਆ, ਸਾਡੀ ਮੈਡਮ, ਸਿੱਖਿਆ ਵਿਭਾਗ ਦਾ ਜੋ ਮੁਖੀਆ ਹੁੰਦਾ, ਪਰਿਵਾਰ ਦਾ ਜੋ ਆਪਣਾ ਮੈਂਬਰ ਖੁਦ ਮੁਖੀਆ ਹਾਜ਼ਰ ਹੋਵੇ, ਸਾਨੂੰ ਅੱਜ ਬਹੁਤ ਖੁਸ਼ੀ ਹੋਈ ਆ। ਮੈਡਮ ਨੇ ਖੁਦ ਕੱਲ੍ਹ ਸਾਨੂੰ ਕਾਲ ਕਰਕੇ ਸਾਨੂੰ ਵਧਾਈ ਦਿੱਤੀ, ਬਕਾਇਦਾ ਸਾਡੇ ਸਰਪੰਚ ਸਾਹਿਬ ਨੂੰ ਫੋਨ ਤੇ ਵਧਾਈ ਦਿੱਤੀ ਵੀ ਤੁਸੀਂ ਇਸ ਦੇ ਬਹੁਤ ਹੀ ਹੱਕਦਾਰ ਹੋ। ਖੁਦ ਅੱਜ ਚੱਲ ਕੇ ਆਇਆ ਇੰਨਾ ਰੁਝੇਵਾਂ ਹੋਣ ਦੇ ਕਾਰਨ। ਰੁਝੇਵਾਂ ਤੁਸੀਂ ਆਪ ਹੀ ਦੇਖ ਲਿਆ ਹੋਣਾ ਕਿ ਆਉਣ ਸਾਰ ਹੀ ਇਹਨਾਂ ਦੀ ਮੈਡਮ ਦੀ ਮੀਟਿੰਗ ਚੱਲ ਰਹੀ ਸੀਗੀ। ਦੇਖੋ, ਇੰਨੇ ਰੁਝੇਵਿਆਂ ਦੇ ਵਿੱਚੋਂ ਉਹ ਆ ਆ ਰਹੇ ਆ। ਅਸੀਂ ਤਹਿ ਦਿਲੋਂ ਸਮੁੱਚਾ ਸਟਾਫ ਤੇ ਪੂਰੇ ਪਿੰਡ ਵਾਸੀਆਂ ਵੱਲੋਂ ਮੈਂ
Press Punjab ਚੌਵੀ, ਅੱਜ ਸਾਡੀ ਮੀਡੀਆ ਟੀਮ ਸਰਕਾਰੀ ਪ੍ਰਾਇਮਰੀ ਸਕੂਲ ਗਾਜੀਆਣਾ ਵਿੱਚ ਪਹੁੰਚੀ ਹੈ ਤੇ ਇੱਥੇ ਜ਼ਿਲ੍ਹਾ ਅਫਸਰ ਮੈਡਮ ਅੰਜੂ ਭਾਰਦਵਾਜ ਜੀ ਆਏ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਅੱਜ ਇਸ ਪਿੰਡ ਵਿੱਚ ਸਰਪੰਚ ਸਾਹਿਬ ਵੱਲੋਂ ਅ, ਜੋ ਸਰਕਾਰੀ ਸਕੂਲ ਦੇ ਬੱਚੇ ਆ, ਉਹਨਾਂ ਨੂੰ ਪੜ੍ਹਨ ਵਾਸਤੇ ਦਿੱਕਤ ਆ ਰਹੀ ਸੀ। ਥੋੜ੍ਹਾ ਦੂਰ ਇੱਕ ਆਬਾਦੀ ਵਸਦੀ ਆ, ਉੱਥੋਂ ਬੱਚਿਆਂ ਨੂੰ ਆਉਣਾ ਮੁਸ਼ਕਲ ਸੀ। ਉਹਨਾਂ ਨੇ ਇੱਕ ਸਕੂਲ ਵੈਨ ਦਿੱਤੀ ਹੈ ਤੇ ਮੈਡਮ ਉਹ ਸਮਾਗਮ ਵਿੱਚ ਆਏ ਆ, ਕਰਦੇ ਹਾਂ ਗੱਲਬਾਤ। ਅ, ਕੀ ਕਹਿਣਾ ਚਾਹੁੰਦਾ ਮੈਡਮ ਜੀ, ਅੱਜ ਤੁਸੀਂ ਅ, ਜੋ ਪ੍ਰਾਇਮਰੀ ਸਕੂਲ ਵਿੱਚ ਐਡਾ ਵੱਡਾ ਉਪਰਾਲਾ ਕੀਤਾ ਗਿਆ?
ਮੈਂ ਅੱਜ ਪ੍ਰਾਇਮਰੀ ਸਕੂਲ ਗਾਜੀਆਣਾ ਵਿਖੇ ਇਸ ਸਮਾਰੋਹ 'ਚ ਸ਼ਿਰਕਤ ਕਰਨ ਆਈ ਹਾਂ ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਪਿੰਡ ਦੇ ਸਰਪੰਚ ਸ਼੍ਰੀ ਸੁਖਵਿੰਦਰ ਜੀ, ਉਹਨਾਂ ਦੇ ਪੰਚਾਇਤ ਮੈਂਬਰਾਂ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਦੀ ਸਕੂਲ ਦੇ ਲਈ ਇੱਕ ਵੈਨ ਦਾ ਪ੍ਰਬੰਧ ਕੀਤਾ ਗਿਆ। ਇਹ ਇੱਕ ਬਹੁਤ ਇਨੀਸ਼ੀਏਟ ਬਹੁਤ ਵਧੀਆ ਇਨੀਸ਼ੀਏਟਿਵ ਹੈ। ਇਸ ਚੀਜ਼ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਿਹੜੀ ਟਰਾਂਸਪੋਰਟੇਸ਼ਨ ਕਰਕੇ ਦਿੱਕਤ ਆ ਰਹੀ ਸੀ, ਉਹ ਦਿੱਕਤ ਦੂਰ ਹੋਏਗੀ ਔਰ ਸਾਡੇ ਸਕੂਲਾਂ ਦੀ ਇਨਰੋਲਮੈਂਟ 'ਚ ਬਹੁਤ ਫਰਕ ਪਏਗਾ। ਮੈਂ ਅ, ਪਿੰਡ ਦੇ ਸਰਪੰਚ ਸਾਹਿਬ ਜਾ- ਜੀ ਦਾ ਖਾਸ ਤੌਰ ਤੇ ਧੰਨਵਾਦ ਕਰਦੀ ਹਾਂ, ਜਿਹੜੇ ਸਾਡੇ ਨਾਲ ਸਾਡੇ ਅਧਿਆਪਕਾਂ ਨਾਲ ਮਿਲ ਕੇ ਡੋਰ ਟੂ ਡੋਰ ਕੰਪੇਨਿੰਗ ਵੀ ਕਰ ਰਹੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਪਿੰਡ ਦੇ ਸਾਰੇ ਬੱਚੇ ਜਿਹੜੇ ਨੇ ਉਹ ਦਾਖਲ ਹੋਣ। ਬਹੁਤ ਬਹੁਤ ਸ਼ੁਕਰੀਆ ਅਜਿਹੀ ਉਸਾ ਉਹ ਜਿਹੜੀ ਸਾਡੀ ਉਸਾਰੂ ਸੋਚ ਹੈ ਉਸ ਦੇ ਲਈ।
ਅ, ਮੈਡਮ ਜੀ, ਤੁਸੀਂ ਦੇਖਦੇ ਆ ਸਕੂਲ ਵਿੱਚ ਆਏ ਆ, ਅ, ਇੱਥੋਂ ਦੇ ਬੱਚਿਆਂ ਨੇ ਬੜੀ ਉਪਲਬਧੀ ਖੱਟੀ ਹੈ, ਜਿਵੇਂ ਮਾਸਟਰ ਸੰਦੀਪ ਸ਼ਰਮਾ ਜੀ ਨੇ ਬਹੁਤ ਸ਼ਿਰਕਤ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਫਲੈਕਸੀਆਂ ਵੀ ਕਿੰਨੀਆਂ ਵਧੀਆ ਲੱਗੀਆਂ, ਉਹਨਾਂ ਨੇ ਬੱਚਿਆਂ ਦੀ ਗਿਣਤੀ ਵਧਾਈ ਹੈ। ਤੇ ਕੀ ਕਹਿਣਾ ਚਾਹੁੰਦੇ ਹੋ, ਹੋਰ ਟੀਚਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਨੂੰ ਅਜਿਹੇ ਅਧਿਆ ਆਪਣੇ ਅਧਿਆਪਕਾਂ ਤੇ ਬਹੁਤ ਮਾਣ ਹੈ ਔਰ ਸ- ਅ, ਚਾਹੇ ਐਚ ਟੀ ਸੰਦੀਪ ਮੈਡਮ ਨੇ ਜਾਂ ਸੰਦੀਪ ਅ, ਸਰ ਨੇ, ਇਹਨਾਂ ਦੋਨਾਂ ਅਧਿਆਪਕਾਂ ਦੀ ਮਿਹਨਤ ਦੀ ਬਦੌਲਤ, ਸਮੂਹ ਸਮੂਹ ਸਟਾਫ ਦੀ ਮਿਹਨਤ ਦੀ ਬਦੌਲਤ ਇੱਥੋਂ ਦੇ ਜਿਹੜੇ ਬੱਚੇ ਨੇ ਉਹ ਸਟੇਟ ਲੈਵਲ ਤੇ ਮੈਡਲ ਹੋਲਡਰਸ ਨੇ ਔਰ ਬਹੁਤ ਹੀ ਅੱਛੀਆਂ ਅਚੀਵਮੈਂਟਸ ਨੇ ਇਸ ਸਕੂਲ ਦੀਆਂ, ਜਿਹਦੇ ਲਈ ਸ- ਮੈਂ ਇਹਨਾਂ ਸਾਰੇ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਅ, ਦੇਖਿਆ ਮੈਡਮ ਜੀ, ਜਿਵੇਂ ਵੱਖ-ਵੱਖ ਸਕੂਲਾਂ ਵਿੱਚ ਟੀਚਰਾਂ ਦੀ ਕਮੀ ਆ ਰਹੀ ਹੈ, ਅ, ਜੋ ਮਾਪੇ ਅੱਜ ਕੱਲ੍ਹ ਇਸੇ ਵਜ੍ਹਾ ਤੋਂ ਜੋ ਸਰਕਾਰੀ ਸਕੂਲਾਂ ਤੋਂ ਦੂਰ ਹੋ- ਅ, ਹੋਣ ਜਾ ਰਹੇ ਆ ਤੇ ਸਰਕਾਰ ਨੂੰ ਕੱਲ੍ਹ ਸੱਤ ਸੌ ਜੋ ਟੀਚਰ ਆ ਉਹਨਾਂ ਨੂੰ ਅ, ਨਿਯੁਕਤੀ ਪੱਤਰ ਵੀ ਦਿੱਤਾ ਗਿਆ, ਤੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਇਸ ਨੂੰ?
ਸਰ, ਇਹ ਅ, ਸਰਕਾਰ ਵੱਲੋਂ ਦੀ ਅਪਾਇੰਟਮੈਂਟ ਲੈਟਰਸ ਜਿਹੜੀਆਂ ਨੇ ਕਾਫੀ ਅਧਿਆਪਕਾਂ ਨੂੰ ਦਿੱਤੀਆਂ ਗਈਆਂ ਨੇ ਔਰ ਅੱਜ ਤੇ ਕੱਲ ਦੇ ਦੋ ਦਿਨਾਂ ਦੇ ਅੰਦਰ ਅੰਦਰ ਜਿਹੜੇ ਨਵੇਂ ਨਿਯੁਕਤ ਅਧਿਆਪਕ ਨੇ, ਉਹਨਾਂ ਨੂੰ ਅਸੀਂ ਸਟੇਸ਼ਨ ਅਲਾਟ ਡਿਪਾਰਟਮੈਂਟ ਨੇ ਕੀਤੇ ਹੋਏ ਆ, ਅਪਾਇੰਟਮੈਂਟ ਲੈਟਰਸ ਇੱਥੋਂ ਐਂਡੋਰਸ ਕਰਕੇ ਅਸੀਂ ਦੇ ਦੇਣੇ ਨੇ ਤੇ ਨਾਲ ਦੀ ਨਾਲ ਹੀ ਜਿੱਥੇ ਵੀ ਕਿਤੇ ਸਕੂਲ ਦੇ ਵਿੱਚ ਟੀਚਰ ਦੀ ਕਮੀ ਹੈ, ਉੱਥੇ ਉਹਨਾਂ ਅਧਿਆਪਕਾਂ ਨੇ ਜਾ ਕੇ ਜੁਆਇਨ ਕਰ ਲੈਣਾ ਹੈ।